ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਸੂਬਾ ਜਿਹੜਾ ਸੀ, ਉਹ ਸਾਹਿਬਜ਼ਾਦੇ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਸੀ ਦਿੰਦਾ। ਬੜੇ ਹੰਕਾਰ ਦੇ ਬੋਲ ਬੋਲਦਾ ਸੀ, ਕਹਿੰਦਾ ਸੀ, "ਮੈਂ ਸਾਹਿਬਜ਼ਾਦੇ ਦਾ ਸੰਸਕਾਰ ਇੱਥੇ ਕੀ, ਪੂਰੇ ਸਰਹੰਦ ਸ਼ਹਿਰ 'ਚ ਨਹੀਂ ਹੋਣ ਦਿਆਂਗਾ।" ਤਾਂ ਦੀਵਾਨ ਟੋਡਰਮੱਲ ਜੀ, ਇਹਨਾਂ ਦਾ ਭਰਾ ਨਾਦਰ ਮੱਲ, ਇਹ ਜਾ ਕੇ ਉੱਥੇ ਜਦੋਂ ਰਿਕੁਐਸਟ ਕਰਦੇ ਨੇ ਕਿ ਸਾਨੂੰ ਥੋੜ੍ਹੀ ਜਿਹੀ ਜ਼ਮੀਨ ਦੇ ਦਿਓ, ਤਾਂ ਸੂਬਾ ਕਹਿੰਦਾ, "ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਅੱਜ ਜ਼ਮੀਨ ਨਾਪ ਕੇ ਆ ਜਾਓ, ਅਸੀਂ ਇਹਦੀ ਕੀਮਤ ਦੱਸਾਂਗੇ, ਤੁਹਾਨੂੰ ਇਹਦੀ ਕੀਮਤ ਦੇਣੀ ਪਏਗੀ।" ਉੱਥੇ ਦੀਵਾਨ ਟੋਡਰਮੱਲ ਜੀ, ਉਹਨਾਂ ਦਾ ਭਰਾ ਨਾਦਰ ਮੱਲ ਤੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਪੂਰੇ ਸਰਹੰਦ ਸ਼ਹਿਰ ਵਿੱਚ ਸਿਰਫ ਇਹ ਤਿੰਨ ਸ਼ਰੀਰ ਉੱਠਦੇ ਨੇ, ਬਾਕੀ ਹੋਰ ਕਿਸੇ ਨੇ ਹਾ ਦਾ ਨਾਅਰਾ ਨਹੀਂ ਲਾਇਆ। ਫਿਰ ਸੂਬੇ ਕੋਲ ਆ ਕੇ ਕਹਿੰਦੇ ਨੇ, "ਸਾਨੂੰ ਹੁਕਮ ਕਰੋ ਜੀ, ਸਾਡੀ ਕਿੰਨੀ ਕੀਮਤ ਦੇਣੀ ਪਏਗੀ?" ਸੂਬਾ ਤੇ ਸੋਚ ਕੇ ਬੈਠਾ ਕਿ ਮੈਂ ਸੰਸਕਾਰ ਹੋਣ ਹੀ ਨਹੀਂ ਦੇਣਾ। ਉਹ ਆਪਣੇ ਦਿਮਾਗ 'ਚ ਸੋਚਦਾ ਕਿ ਮੈਂ ਐਸੀ ਸ਼ਰਤ ਲਗਾ ਦਾਂਗਾ ਜਿਹੜੀ ਦੁਨੀਆ ਦੀ ਕੋਈ ਤਾਕਤ ਪੂਰਾ ਨਹੀਂ ਕਰ ਸਕੇਗੀ। ਜਿੱਥੇ ਤੱਕ ਤੁਸੀਂ ਨਿਸ਼ਾਨ ਲਗਾਏ ਨੇ ਨਾ, ਤੁਹਾਨੂੰ ਸੋਨੇ ਦੀਆਂ ਮੋਹਰਾਂ ਵਿਛਾਣੀਆਂ ਪੈਣਗੀਆਂ। ਦੀਵਾਨ ਟੋਡਰਮੱਲ ਜੀ ਕਹਿੰਦੇ, "ਵਿਛਾ ਦਿਆਂਗੇ।" ਇਹ ਜਿਹੜੀ ਹਵੇਲੀ ਜਿਹਨੂੰ ਅਸੀਂ ਵਿਰਾਸਤ ਕਹਿ ਰਹੇ ਹਾਂ, ਕੌਮੀ ਵਿਰਾਸਤ ਹੈ ਸਾਡੀ ਇਹ, ਇੱਥੋਂ ਹੀ ਤਕਰੀਬਨ 78,000 ਮੋਹਰਾਂ ਭਰ ਕੇ, 78,000 ਗੋਲਡ ਕੋਇਨਸ ਇੱਥੋਂ ਭਰ ਕੇ ਦੀਵਾਨ ਟੋਡਰਮੱਲ ਜੀ ਉੱਥੇ ਜਾਂਦੇ ਨੇ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ।
ਦੋਸਤੋ, ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਖੜ੍ਹੇ ਹੋਏ ਹਾਂ, ਜਿੱਥੇ ਅੱਜ ਅਸੀਂ ਇੱਕ ਇਤਿਹਾਸਕ ਇਮਾਰਤ ਦੀਵਾਨ ਟੋਡਰਮੱਲ ਜੀ ਦੀ ਜੋ ਹਵੇਲੀ ਆ, ਉੱਥੇ ਅੱਜ ਪਹੁੰਚੇ ਸੀਗੇ। ਤਾਂ ਸਾਨੂੰ ਇੱਕ ਬਾਬਾ ਜੀ ਇੱਥੇ ਮਿਲੇ ਨੇ, ਜਿਨ੍ਹਾਂ ਨੇ ਪੂਰੇ ਵਿਸਥਾਰ ਦੇ ਵਿੱਚ ਸੰਗਤਾਂ ਨੂੰ ਜਿਹੜਾ ਉਸ ਹਵੇਲੀ ਦਾ ਇਤਿਹਾਸ ਦੱਸਿਆ। ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਇਸ ਹਵੇਲੀ ਦਾ ਇਤਿਹਾਸ ਕੀ ਆ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਮਾਤਾ ਗੁਜਰ ਕੌਰ ਦੀ ਸ਼ਹੀਦੀ ਹੋਈ, ਤਾਂ ਦੀਵਾਨ ਟੋਡਰਮੱਲ ਜੀ ਹੋਣਾਂ ਨੇ ਕਿੰਨੀਆਂ ਮੋਹਰਾਂ ਜਿਹੜੀਆਂ ਉਹ ਉਹਨਾਂ ਦੀ ਜੋ ਜਗ੍ਹਾ ਖਰੀਦੀ ਸੀ ਅੰਤਿਮ ਸੰਸਕਾਰ ਦੇ ਲਈ, ਕਿੰਨੀਆਂ ਮੋਹਰਾਂ ਜਿਹੜੀਆਂ ਉੱਥੇ ਅਦਾ ਕੀਤੀਆਂ ਸੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਪਵਿੱਤਰ ਧਰਤੀ ਦੇ ਉੱਪਰ ਆਪਾਂ ਖੜ੍ਹੇ ਹੋਏ ਹਾਂ, ਇਸ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦਾ ਇਤਿਹਾਸ ਕੀ ਹੈ?
ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗਾ, ਤੁਸੀਂ ਹੁਣੇ ਕਿਹਾ ਇਤਿਹਾਸਿਕ ਇਮਾਰਤ, ਇਹ ਇਤਿਹਾਸਿਕ ਇਮਾਰਤ ਨਹੀਂ, ਇਹ ਇਤਿਹਾਸਿਕ ਵਿਰਾਸਤ ਹੈ ਸਾਡੀ। ਇਹ ਇਮਾਰਤ ਨਹੀਂ ਹੈਗੀ, ਇਹ ਵਿਰਾਸਤ। ਇਸ ਵਿਰਾਸਤ ਨੇ ਸਾਡਾ ਇਹ ਅੱਧਾ ਜਿਹੜਾ ਨਾ ਵਿਰਸਾ ਹੈ ਨਾ, ਇੰਨਾ ਵੱਡਾ ਕਿ ਅਸੀਂ ਇਹਦੇ ਦੇਣਾ ਨਹੀਂ ਦੇ ਸਕਦੇ ਦੀਵਾਨ ਟੋਡਰਮੱਲ ਜੀ ਦਾ। ਤੇ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਸੂਬਾ ਜਿਹੜਾ ਸੀ, ਉਹ ਸਾਹਿਬਜ਼ਾਦੇ ਦੇ ਸੰਸਕਾਰ ਵਾਸਤੇ ਜਗ੍ਹਾ ਨਹੀਂ ਸੀ ਦਿੰਦਾ। ਬੜੇ ਹੰਕਾਰ ਦੇ ਬੋਲ ਬੋਲਦਾ ਸੀ, ਕਹਿੰਦਾ ਸੀ, "ਮੈਂ ਸਾਹਿਬਜ਼ਾਦੇ ਦਾ ਸੰਸਕਾਰ ਇੱਥੇ ਕੀ, ਪੂਰੇ ਸਰਹੰਦ ਸ਼ਹਿਰ 'ਚ ਨਹੀਂ ਹੋਣ ਦਿਆਂਗਾ। ਇਹਨਾਂ ਦਾ ਸਰੀਰ ਪੰਛੀ ਨੋਚ ਨੋਚ ਕੇ ਖਾਣਗੇ।" ਤਾਂ ਦੀਵਾਨ ਟੋਡਰਮੱਲ ਜੀ, ਇਹਨਾਂ ਦਾ ਭਰਾ ਨਾਦਰ ਮੱਲ, ਇਹ ਜਾ ਕੇ ਉੱਥੇ ਜਦੋਂ ਰਿਕੁਐਸਟ ਕਰਦੇ ਨੇ ਕਿ ਸਾਨੂੰ ਥੋੜ੍ਹੀ ਜਿਹੀ ਜ਼ਮੀਨ ਦੇ ਦਿਓ, ਤਾਂ ਸੂਬਾ ਕਹਿੰਦਾ, "ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਅੱਜ ਜ਼ਮੀਨ ਨਾਪ ਕੇ ਆ ਜਾਓ, ਅਸੀਂ ਇਹਦੀ ਕੀਮਤ ਦੱਸਾਂਗੇ ਤੁਹਾਨੂੰ, ਇਹਦੀ ਕੀਮਤ ਦੇਣੀ ਪਏਗੀ। ਤੇ ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ, ਉੱਥੇ ਦੀਵਾਨ ਟੋਡਰਮਲ ਜੀ, ਉਹਨਾਂ ਦਾ ਭਰਾ ਨਾਦਰ ਮਲ ਤੇ ਨਾਲ ਬਾਬਾ ਮੋਤੀ ਰਾਮ ਮਹਿਰਾ ਜੀ ਨੇ। ਪੂਰੇ ਸਰਹੰਦ ਸ਼ਹਿਰ ਵਿੱਚ ਸਿਰਫ ਇਹ ਤਿੰਨ ਸ਼ਰੀਰ ਉੱਠਦੇ ਨੇ, ਬਾਕੀ ਹੋਰ ਕਿਸੇ ਨੇ ਹਾ ਦਾ ਨਾਅਰਾ ਨਹੀਂ ਲਾਇਆ। ਉੱਥੇ ਦੀਵਾਨ ਟੋਡਰਮਲ ਜੀ ਤਕਰੀਬਨ 6 ਬਾਈ 6 ਦੀ ਜਗ੍ਹਾ ਤੇ ਨਿਸ਼ਾਨ ਲਗਾਉਂਦੇ ਨੇ, ਜਿੰਨਾ ਸਾਡਾ ਡਬਲ ਬੈੱਡ ਹੁੰਦਾ ਹੈ। ਫਿਰ ਸੂਬੇ ਕੋਲ ਆ ਕੇ ਕਹਿੰਦੇ ਨੇ, ਸਾਨੂੰ ਹੁਕਮ ਕਰੋ ਜੀ, ਸਾਡੀ ਕਿੰਨੀ ਕੀਮਤ ਦੇਣੀ ਪਏਗੀ? ਸੂਬਾ ਤੇ ਸੋਚ ਕੇ ਬੈਠਾ ਕਿ ਮੈਂ ਸੰਸਕਾਰ ਹੋਣ ਹੀ ਨਹੀਂ ਦੇਣਾ। ਉਹ ਆਪਣੇ ਦਿਮਾਗ 'ਚ ਸੋਚਦਾ ਕਿ ਮੈਂ ਐਸੀ ਸ਼ਰਤ ਲਗਾ ਦਾਂਗਾ ਜਿਹੜੀ ਦੁਨੀਆ ਦੀ ਕੋਈ ਤਾਕਤ ਪੂਰਾ ਨਹੀਂ ਕਰ ਸਕੇਗੀ। ਦੀਵਾਨ ਟੋਡਰਮਲ ਜੀ ਕਹਿੰਦੇ, ਹੁਕਮ ਕਰੋ, ਕੀ ਮੰਗਦੇ ਹੋ? ਤੇ ਉਹਨੇ ਕਿਹਾ, ਜਿੱਥੇ ਤੱਕ ਤੁਸੀਂ ਨਿਸ਼ਾਨ ਲਗਾਏ ਨੇ ਨਾ, ਤੁਹਾਨੂੰ ਸੋਨੇ ਦੀਆਂ ਮੋਹਰਾਂ ਵਿਛਾਣੀਆਂ ਪੈਣਗੀਆਂ। ਦੀਵਾਨ ਟੋਡਰਮਲ ਜੀ ਕਹਿੰਦੇ, ਵਿਛਾ ਦਿਆਂਗੇ। ਇਹ ਜਿਹੜੀ ਹਵੇਲੀ ਜਿਹਨੂੰ ਅਸੀਂ ਵਿਰਾਸਤ ਕਹਿ ਰਹੇ ਹਾਂ, ਕੌਮੀ ਵਿਰਾਸਤ ਹੈ ਸਾਡੀ ਇਹ, ਇੱਥੋਂ ਹੀ ਤਕਰੀਬਨ 78,000 ਮੋਹਰਾਂ ਭਰ ਕੇ, 78,000 ਗੋਲਡ ਕੋਇਨਸ ਇੱਥੋਂ ਭਰ ਕੇ ਦੀਵਾਨ ਟੋਡਰਮਲ ਜੀ ਉੱਥੇ ਜਾਂਦੇ ਨੇ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ। ਉੱਥੇ ਜਾ ਕੇ ਮੋਹਰਾਂ ਐਵੇਂ ਲਟਾ ਦਿੰਦੇ ਨੇ, ਮੋਹਰਾਂ ਲਟਾ ਦਿੰਦੇ ਨੇ ਐਵੇਂ ਲੇਟੀਆਂ ਹੋਈਆਂ ਮੋਹਰਾਂ, ਹੋਰੀਜ਼ੋਨਟਲ। ਉਹ ਸੂਬਾ ਚੈੱਕ ਕਰਨ ਆਉਂਦਾ, ਕਹਿੰਦਾ, ਇਹ ਤਾਂ ਲੇਟੀਆਂ ਹੋਈਆਂ ਨੇ, ਖੜ੍ਹੀਆਂ ਮੋਹਰਾਂ ਦਾ ਵਾਅਦਾ ਕੀਤਾ ਗਿਆ ਸੀ, ਮੋਹਰਾਂ ਖੜ੍ਹੀਆਂ ਕਰਨੀਆਂ ਪੈਣਗੀਆਂ। ਤੇ ਦੀਵਾਨ ਟੋਡਰਮਲ ਜੀ ਉੱਥੋਂ ਇੱਥੋਂ ਹੀ ਮੋਹਰਾਂ ਭਰ ਕੇ 78,000 ਮੋਹਰਾਂ, ਇੱਕ ਮੋਹਰ ਅਗਰ 10 ਗ੍ਰਾਮ ਦੀ ਹੁੰਦੀ ਸੀ ਤੇ 780 ਗ੍ਰਾਮ ਸੋਨਾ ਹੁੰਦਾ ਉਹਦੇ 'ਚ। ਅੱਜ ਦੀ ਡੇਟ 'ਚ ਸੋਨਾ ਤਕਰੀਬਨ 80,000 ਰੁਪਏ ਦਾ ਹੈਗਾ ਹੈ। ਉਸ ਨੂੰ ਮਲਟੀਪਲਾਈ ਕਰਕੇ ਦੇਖ ਲਓ, ਉਸ ਨੂੰ ਗੁਣਾ ਕਰਕੇ ਦੇਖ ਲਓ ਤੇ 6000 ਕਰੋੜ ਰੁਪਏ ਦੀ ਕੀਮਤ ਬਣਦੀ ਹੈ। 780 ਗ੍ਰਾਮ ਦੀ ਇੱਕ ਹੈਗੀ ਏ ਇੱਕ ਮੋਹਰ। 78,000 ਮੋਹਰਾਂ ਘਰ ਜਾ ਕੇ ਕੈਲਕੂਲੇਟ ਕਰ ਲੈਣਾ ਤੇ ਤਕਰੀਬਨ ਤਕਰੀਬਨ 6000 ਕਰੋੜ ਰੁਪਇਆ ਉਹਨਾਂ ਨੇ ਜ਼ਮੀਨ ਤੇ ਵਿਛਾ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਸ਼ਰੀਰਾਂ ਦਾ ਕਿਧਰੇ ਨਿਰਾਦਰ ਨਾ ਹੋ ਜੇ। ਤੇ ਇਹ ਦੇਣ ਹੈ ਦੀਵਾਨ ਟੋਡਰਮਲ ਜੀ ਦੀ। ਫਿਰ ਉਸ ਤੋਂ ਬਾਅਦ ਸੂਬਾ ਕਹਿੰਦਾ, ਚਲੋ ਠੀਕ ਹੈ, ਮੋਹਰਾਂ ਭਰ ਕੇ ਲੈ ਗਿਆ। ਕਹਿੰਦਾ ਜੀ, 1 ਇੰਚ ਵੀ ਜਗ੍ਹਾ ਇੱਧਰ ਦੀ ਉੱਧਰ ਨਹੀਂ ਹੋਣੀ ਚਾਹੀਦੀ। ਦੀਵਾਨ ਟੋਡਰਮਲ ਜੀ ਕਹਿੰਦੇ, ਸੱਤ ਬਚਨ, ਨਹੀਂ ਹੋਏਗੀ। ਹੁਣ ਦੀਵਾਨ ਟੋਡਰਮਲ ਜੀ ਉੱਥੋਂ ਚੱਲਦੇ ਨੇ, ਜਿੱਥੇ ਬੱਚਿਆਂ ਦੇ ਜਿਹੜੇ ਸ਼ਰੀਰ ਹੈਗੇ ਨੇ, ਇੱਥੇ ਗੁਰਦੁਆਰਾ ਬੀਬਾਨਗੜ੍ਹ ਸਾਹਿਬ ਹੈ, ਉੱਥੇ ਪਏ ਹੋਏ ਨੇ, ਕਿਉਂਕਿ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ ਤੇ ਸੂਬੇ ਦੇ ਸਿਪਾਹੀਆਂ ਨੇ ਸਾਹਿਬਜ਼ਾਦਿਆਂ ਦੇ ਸ਼ਰੀਰਾਂ ਨੂੰ ਚੁੱਕ ਕੇ ਇੱਥੇ ਇੱਕ ਹੰਸਲਾ ਨਦੀ ਵਹਿੰਦੀ ਸੀ, ਉੱਥੇ ਜਾ ਕੇ ਸੁੱਟ ਦਿੱਤਾ ਸੀ ਕਿ ਰਾਤੀਂ ਆਦਮਖੋਰ ਜਾਨਵਰ ਆਉਣਗੇ, ਆਪਣੇ ਆਪ ਖਾ ਜਾਣਗੇ, ਸਾਡਾ ਵੀ ਕੰਮ ਹੋ ਜਾਏਗਾ। ਤੇ ਉੱਥੇ ਬੱਚਿਆਂ ਦੇ ਸ਼ਰੀਰ ਉੱਥੇ ਪਏ ਨੇ, ਮਾਤਾ ਗੁਜਰ ਕੌਰ ਜੀ ਦਾ ਸ਼ਰੀਰ ਠੰਡੇ ਬੁਰਜ 'ਚ ਪਿਆ ਹੈ। ਦੀਵਾਨ ਟੋਡਰਮਲ ਜੀ ਤਿੰਨੋਂ ਸ਼ਰੀਰਾਂ ਨੂੰ ਇਕੱਠਾ ਕਰਦੇ ਨੇ। ਹੁਣ ਉਸ ਤੋਂ ਬਾਅਦ ਬੱਚਿਆਂ ਦੀ ਹੁਣ ਅਰਥੀਆਂ ਸਜਾਉਣ ਦਾ ਟਾਈਮ ਆ ਗਿਆ ਹੈ। ਬਾਬਾ ਜ਼ੋਰਾਵਰ ਸਿੰਘ ਜੀ ਦਾ, ਬਾਬਾ ਫਤਿਹ ਸਿੰਘ ਜੀ ਦਾ ਜਿਹੜਾ ਅੰਤਿਮ ਇਸ਼ਨਾਨ ਹੈ, ਉਹ ਦੀਵਾਨ ਟੋਡਰਮਲ ਜੀ ਨੇ ਆਪਣੇ ਹੱਥੀਂ ਕਰਾਇਆ ਜੀ। ਮਾਤਾ ਗੁਜਰ ਕੌਰ ਜੀ ਦਾ ਜਿਹੜਾ ਅੰਤਿਮ ਇਸ਼ਨਾਨ ਹੈ, ਦੀਵਾਨ ਟੋਡਰਮਲ ਦੀ ਧਰਮ ਪਤਨੀ ਬੀਬੀ ਕ੍ਰਿਸ਼ਨਾ ਦੇਵੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਮਾਤਾ ਜੀ ਮਾਤਾ ਲੱਧੋ ਜੀ ਨੇ ਆਪਣੇ ਹੱਥੀਂ ਕਰਾਇਆ।
ਹਵੇਲੀ ਦੇ ਵਿੱਚ?
ਨਹੀਂ, ਉੱਥੇ ਜਿੱਥੇ ਗੁਰਦੁਆਰਾ ਬੀਬਾਨਗੜ੍ਹ ਸਾਹਿਬ ਹੈ, ਉੱਥੇ ਅਰਥੀਆਂ ਸਜੀਆਂ ਨੇ। ਬੀਬਾਨਗੜ੍ਹ ਸਾਹਿਬ ਗੁਰਦੁਆਰਾ ਹੈ, ਉੱਥੇ ਬੱਚਿਆਂ ਦੀ ਅਰਥੀਆਂ ਤਿਆਰ ਉੱਥੇ ਹੋ ਕੇ ਜੋਤੀ ਸਰੂਪ ਸਾਹਿਬ ਗਈਆਂ ਨੇ। ਇੱਥੋਂ ਸਿਰਫ ਖੁਰਜੀਆਂ ਤੇ, ਇੱਥੋਂ ਸਿਰਫ ਅਸ਼ਰਫੀਆਂ ਭਰ ਕੇ, ਮੋਹਰਾਂ ਭਰ ਕੇ ਇੱਥੋਂ ਲੈ ਕੇ ਗਏ ਨੇ। ਇੱਥੇ ਰਹਿੰਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਆਪ ਅੱਗੇ ਹੋ ਕੇ ਬਾਬਾ ਜ਼ੋਰਾਵਰ ਸਿੰਘ ਦੀ ਅਰਥੀ ਨੂੰ ਕੰਧਾ ਦਿੰਦੇ ਨੇ।
ਤੇ ਨਾਲ ਆਪਣੇ ਨੌਕਰਾਂ ਨੂੰ ਹੁਕਮ ਕਰਦੇ ਨੇ ਕਿ ਚੰਦਨ ਦੀ ਸਭ ਤੋਂ ਮਹਿੰਗੀ ਲੱਕੜ ਦਾ ਇੰਤਜ਼ਾਮ ਕਰੋ। ਇਹ ਕਿਸੇ ਛੋਟੇ ਮੋਟੇ ਬੰਦੇ ਦਾ ਅੰਤਿਮ ਸੰਸਕਾਰ ਨਹੀਂ ਹੋ ਰਿਹਾ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਦਾ ਸੰਸਕਾਰ ਹੋਣਾ ਹੈ। ਫਿਰ ਉੱਥੇ ਜਾ ਕੇ ਅਰਥੀਆਂ ਸਜਾ ਕੇ, ਅਰਥੀਆਂ ਨੂੰ ਕੰਧਾ ਦੇ ਕੇ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਹੈ, ਸੰਸਕਾਰ ਸਥਾਨ, ਉੱਥੇ ਜਾਂਦੇ ਨੇ। ਫਿਰ ਚਿਖਾ ਚਿਣਦੇ ਨੇ, ਚਿਖਾ ਚਿਣ ਕੇ ਨੀਚੇ ਚੰਦਨ ਦੀ ਲੱਕੜੀਆਂ ਵਿਛਾ ਵਿਛਾ ਕੇ ਵਿਚਕਾਰ ਮਾਤਾ ਗੁਜਰ ਕੌਰ ਜੀ ਦੇ ਸਰੀਰ ਨੂੰ ਪਾਉਂਦੇ ਨੇ। ਸੱਜੇ ਪਾਸੇ ਬਾਬਾ ਜੋਰਾਵਰ ਸਿੰਘ ਦੇ ਸਰੀਰ ਨੂੰ ਪਾਇਆ ਜਾਂਦਾ ਹੈ, ਖੱਬੇ ਪਾਸੇ ਬਾਬਾ ਫਤਿਹ ਸਿੰਘ ਦੇ ਸਰੀਰ ਨੂੰ ਪਾ ਕੇ ਉੱਤੇ ਬੜੇ ਹੀ ਚੰਦਨ ਲੱਕੜਾਂ ਲਗਾ ਲਗਾ ਕੇ, ਦੇਸੀ ਘਿਓ ਪਾ ਕੇ, ਬੜੇ ਹੀ ਅਦਬ ਤੇ ਸਤਿਕਾਰ ਨਾਲ, ਬੜੇ ਹੀ ਡਰ ਔਰ ਦਹਿਸ਼ਤ ਦੇ ਮਾਹੌਲ ਵਿੱਚ ਦੀਵਾਨ ਟੋਡਰ ਮੱਲ ਜੀ ਉਸ ਸਥਾਨ ਤੇ ਸਾਹਿਬਜ਼ਾਦੇ ਦਾ ਸੰਸਕਾਰ ਕਰਦੇ ਨੇ।
ਦੇਖੋ ਕਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਹੈ ਕਿ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚੋਂ ਸਿਰਫ ਤਿੰਨ ਸੈਰੀਏ ਜਿਹੜੇ ਉੱਠੇ ਉਹਨਾਂ ਮਾਤਾ ਗੁਜਰ ਕੌਰ ਤੇ ਬੱਚਿਆਂ ਦੇ ਅੰਤਿਮ ਸੰਸਕਾਰ ਦੇ ਲਈ। ਕਿੱਡੀ ਵੱਡੀ ਇਤਿਹਾਸ ਨੂੰ ਦੇਣ ਆ, ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਅੱਜ ਜਿਸ ਤਰ੍ਹਾਂ ਇਸ ਇਤਿਹਾਸਕ ਇਮਾਰਤ ਦੀ ਹੈ ਜਿਹੜੀ ਉਹ ਦਿੱਖ ਆ, ਇਹਨੂੰ ਇਸ ਤੋਂ ਪਹਿਲਾਂ ਹੀ ਜਿਹੜਾ ਇਸ ਤੋਂ ਵਧੀਆ ਬਣਾ ਦੇਣਾ ਚਾਹੀਦਾ ਸੀ? ਕਿਤੇ ਕਿਤੇ ਲੇਟ ਨਹੀਂ ਹੈਗਾ ਇਹ, ਬਹੁਤ ਲੇਟ ਨਹੀਂ?
ਹਜੇ ਵੀ ਇੰਨਾ ਕੁਝ ਖਾਸ ਹੋ ਨਹੀਂ ਰਿਹਾ, ਸਿਰਫ ਦਿਖ ਰਿਹਾ ਕਿ ਕੁਝ ਹੋ ਰਿਹਾ, ਲੇਕਿਨ ਇੰਨਾ ਨਹੀਂ ਹੋ ਰਿਹਾ। ਹੋਣਾ ਚਾਹੀਦਾ ਸੀ ਜ਼ਰੂਰ। ਮੈਂ ਜਿਵੇਂ ਤੁਹਾਨੂੰ ਕਿਹਾ ਸੀ, ਤੁਸੀਂ ਗੱਲ ਕੀਤੀ ਸੀ ਇਮਾਰਤ ਦੀ, ਤੇ ਮੈਂ ਤੁਹਾਨੂੰ ਉਹਦੇ ਕੱਟ ਸੀ, ਇਹ ਵਿਰਾਸਤ ਹੈ। ਇਹ ਤਾਂ ਇੱਕ ਐਸੀ ਸਾਡੀ ਵਿਰਾਸਤ ਜਿਹਨੂੰ ਸਿੱਖ ਕੌਮ ਨੂੰ ਹਮੇਸ਼ਾ ਨਾ ਆਪਣੇ ਗਲੇ ਨਾਲ ਲਗਾ ਕੇ ਰੱਖਣਾ ਚਾਹੀਦਾ। ਆਪ ਸੰਜੋ ਕੇ ਗਲੀਆਂ ਮੋਤੀ ਦਾ ਮਾਲਾ ਹੁੰਦੀ ਹੈ ਨਾ, ਇਹ ਤਾਂ ਸਾਡੀ ਮੋਤੀ ਦੀ ਮਾਲਾ ਹੈ ਜੇ ਸਾਡੀ ਹਰ ਇੱਕ ਸਿੱਖ ਦੇ ਗਲੇ 'ਚ ਹੋਣੀ ਚਾਹੀਦੀ ਹੈ। ਜੇ ਸਿੱਖ ਇਹ ਤਾਂ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਇਹਦੇ ਵਾਸਤੇ ਕੁਝ ਐਫਰਟਸ ਕਰਨੇ ਚਾਹੀਦੇ ਨੇ ਕਿ ਤਾਂ ਕਿ ਇਸ ਵਿਰਾਸਤ ਨੂੰ ਥੋੜ੍ਹਾ ਸੰਭਾਲ ਕੇ ਰੱਖਣਾ ਚਾਹੀਦਾ, ਤਾਂ ਕਿ ਆਉਣ ਵਾਲੀ ਪੀੜ੍ਹੀ ਤੱਕ ਦੀਵਾਨ ਟੋਡਰ ਮੱਲ ਜੀ ਨਤਮਸਤਕ ਹੋ ਸਕੇ, ਉਹਨਾਂ ਨੂੰ ਪਤਾ ਲੱਗੇ ਕਿ ਇੰਨਾ ਵੱਡਾ ਜਿਗਰਾ, ਇੰਨੀ ਵੱਡੀ ਕੁਰਬਾਨੀ ਕਿ ਸਾਹਿਬਜ਼ਾਦਾ ਸਰੀਰਾਂ ਦਾ ਨਿਰਾਦਰ ਨਾ ਹੋ ਜੇ, 6000 ਕਰੋੜ ਰੁਪਏ ਜ਼ਮੀਨ ਤੇ ਵਿਛਾ ਦਿੱਤਾ। ਅਸੀਂ ਤਾਂ 500 ਰੁਪਏ ਵੀ ਗੁਰੂ ਘਰ ਨੂੰ ਪਾਉਣਾ ਤੇ ਚਾਰ ਬੰਦਿਆਂ ਦਿਖਾਉਂਦੇ ਆ ਤੇ ਤਾਂ ਗੱਲ ਕਰਦੇ ਆ। 6000 ਕਰੋੜ ਰੁਪਏ ਵਿੱਚ ਨੀਚੇ ਵਿਛਾ ਦਿੱਤਾ। ਅੱਜ ਅਗਰ ਪੂਰੇ ਵਰਲਡ ਵਿੱਚ ਅਗਰ ਸਭ ਨੂੰ ਕਿਹਾ ਜਾਂਦਾ ਕਿ ਸਭ ਤੋਂ ਮਹਿੰਗੀ ਧਰਤੀ ਪੂਰੇ ਵਰਲਡ ਦੀ ਸਰਹੰਦ ਹੈ, ਤੇ ਦੀਵਾਨ ਟੋਡਰ ਮੱਲ ਦੀ ਦੇਣ ਹੈ ਕਿ ਜਿਹੜਾ ਉਹਨਾਂ ਉਸ ਨੂੰ ਮਹਿੰਗਾ ਬਣਾ ਦਿੱਤਾ ਕਿ ਨੀਚੇ 6000 ਕਰੋੜ ਵਿਛਾ ਕੇ। ਤੇ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਇਸ ਵਾਸਤੇ ਲੜਨਾ ਚਾਹੀਦਾ ਹੈ। ਇੱਥੇ ਕੁਝ ਇਤਿਹਾਸ ਸੁਣਾਉਣ ਵਾਸਤੇ ਕੋਈ ਬੰਦੇ ਹੋਣੇ ਚਾਹੀਦੇ ਨੇ, ਕੁਝ ਹੋਣਾ ਚਾਹੀਦਾ ਹੈ। ਕੁਝ ਵੀ ਨਹੀਂ ਇੱਥੇ ਹੁੰਦਾ। ਅਸੀਂ ਇੱਥੇ ਤਕਰੀਬਨ, ਮੈਂ ਵੈਸੇ ਦਿੱਲੀ ਦਾ ਹੈਗਾ ਵਾਂ ਜੀ, ਅਸੀਂ ਇੱਥੇ 3-4 ਸਾਲ ਤੋਂ ਆ ਰਹੇ ਹਾਂ। ਹੁਣ ਥੋੜ੍ਹੀ ਜਿਹੀ ਚਹਿਲ ਪਹਿਲ ਹੋਈ ਹੈ ਜਦੋਂ ਹੁਣ ਕੰਸਟਰਕਸ਼ਨ ਹੈ ਜਿਹੜੀ ਥੋੜ੍ਹੀ ਕਾਰ ਸੇਵਾ ਥੋੜ੍ਹੀ ਜਿਹੀ ਸ਼ੁਰੂ ਕੀਤੀ ਹੈ। ਬਾਕੀ ਇੱਥੇ ਕੋਈ ਵੀ ਨਹੀਂ ਆਉਂਦਾ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕੀ ਉੱਥੇ ਹੋਇਆ, ਕੀ ਨਹੀਂ ਹੋਇਆ। ਕੋਈ ਇਤਿਹਾਸ ਦੱਸਣ ਵਾਲਾ ਤਾਂ ਵੈਸੇ ਹੀ ਸਾਡੇ ਫਤਿਹਗੜ੍ਹ ਸਾਹਿਬ ਵੀ ਚਲੇ ਜਾਓ, ਕਿਸੇ ਨੂੰ ਕੋਈ ਇਤਿਹਾਸ ਸੁਣਾਉਣ ਵਾਲਾ ਨਹੀਂ, ਜੋਤੀ ਸਰੂਪ ਸਾਹਿਬ ਵਾਸਤੇ ਕੋਈ ਇਤਿਹਾਸ ਦੱਸਣ ਵਾਲਾ ਨਹੀਂ। ਤੇ ਬਸ ਲੋਕੀ ਆਉਂਦੇ ਨੇ, ਸੰਗਤ ਆਉਂਦੀ ਹੈ, ਮੱਥਾ ਟੇਕਿਆ, ਵਾਪਸ ਚਲੇ ਜਾਂਦੇ ਨੇ। ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ।
ਕਿਤੇ ਨਾ ਕਿਤੇ ਇਹ ਨਹੀਂ ਹੈਗਾ ਵੀ ਬਸ ਲੋਕਾਂ ਨੇ ਸਿਰਫ ਇਸ ਵਿਰਾਸਤ ਨੂੰ ਆ ਜਿਹੜਾ ਉਹ ਤਸਵੀਰਾਂ ਤੱਕ ਹੀ ਮਹਿਦੂਦ ਕਰਕੇ
ਹਾਂਜੀ, ਮੈਂ ਹੁਣੇ ਬਸ ਜਿੱਥੋਂ ਇੱਥੇ ਇਤਿਹਾਸ ਦੱਸ ਰਿਹਾ ਸੀ, ਮੈਂ ਉਹਨਾਂ ਨੂੰ ਸਭ ਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਸਿਰਫ ਇੱਥੇ ਆ ਕੇ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਅਪਲੋਡ ਕਰਕੇ ਨਾ ਚਲੇ ਜਾਈਏ। ਅਸੀਂ ਇੱਥੇ ਆ ਕੇ ਇੱਕ ਅਰਦਾਸ ਕਰੀਏ ਕਿ ਹੇ ਦੀਵਾਨ ਟੋਡਰ ਮੱਲ ਜੀ, ਜਿਹੜਾ ਸੇਵਾ ਦਾ ਭਾਵ, ਜਿਹੜਾ ਸ਼ਰਧਾ ਦਾ ਭਾਵ ਤੁਹਾਡੇ ਹਿਰਦੇ ਵਿੱਚ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ, ਉਹਨਾਂ ਦੇ ਸਾਹਿਬਜ਼ਾਦਿਆਂ ਵਾਸਤੇ, ਉਸ ਦਾ ਕਿਣਕਾ ਭਰ ਵੀ ਸਾਡੇ ਹਿਰਦੇ 'ਚ ਵਸਾ ਦਿਓ ਤਾਂ ਕਿ ਅਸੀਂ ਵੀ ਸਿੱਖ ਕੌਮ ਦੀ ਸੇਵਾ ਕਰ ਸਕੀਏ। ਇੱਥੇ ਆ ਕੇ ਸਾਨੂੰ ਇਹ ਸਿੱਖਣਾ ਚਾਹੀਦਾ ਹੈ, ਇਹ ਅਰਦਾਸ ਕਰਨੀ ਚਾਹੀਦੀ ਹੈ। ਸਿਰਫ ਫੋਟੋਆਂ ਖਿੱਚ ਕੇ ਤੇ ਉਸ ਤੋਂ ਬਾਅਦ ਉਹਨੂੰ WhatsApp ਤੇ ਜਾਂ Facebook ਤੇ ਪਾ ਕੇ ਅਪਲੋਡ ਨਹੀਂ ਕਰਨਾ ਚਾਹੀਦਾ, ਇਹ ਅਰਦਾਸ ਕਰਨਾ ਚਾਹੀਦਾ।
ਕੀ ਅਪੀਲ ਕਰਨੀ ਚਾਹੁੰਦੇ ਹੋ ਜੋ ਪੰਜਾਬ ਦੀ ਜਵਾਨੀ ਆਪਣੀ ਵਿਰਾਸਤ ਤੋਂ, ਆਪਣੇ ਇਤਿਹਾਸ ਤੋਂ ਪਾਸੇ ਹੋ ਰਹੀ ਹੈ, ਉਹਨਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਉਹਨਾਂ ਵਾਸਤੇ ਤਾਂ ਇਹੀ ਅਪੀਲ ਹੈ ਜੀ, ਦੇਖੋ ਜੀ, ਸਾਡੇ ਜਿਹੜੇ ਬਾਬੇ ਨੇ, ਅਸੀਂ ਉਹਨਾਂ ਨੂੰ ਬਾਬੇ ਕਹਿੰਦੇ ਆ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇਹ ਵੀਰ ਬਾਲ ਦਿਵਸ ਭਾਵੇਂ ਮਨਾਉਂਦੇ ਪਏ ਨੇ, ਜੋ ਉਹਨਾਂ ਭਾਵੇਂ ਬਾਲ ਕਹਿਣ, ਸਾਡੇ ਬਾਲ ਨਹੀਂ ਹੈਗੇ, ਸਾਡੇ ਤਾਂ ਬਾਬੇ ਨੇ ਜੀ, ਬਾਬੇ ਨੇ, ਠੀਕ ਹੈ ਨਾ ਜੀ। ਤੇ ਉਹਨਾਂ ਨੇ ਜੋ ਕਰਤਾ, ਜੋ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਤੇ ਪਹਿਰਾ ਦੇਤਾ, ਜਦੋਂ ਸੂਬੇ ਨੇ ਇੰਨੇ ਸਾਰੇ ਡਰ ਦੇਤੇ, ਇੰਨੇ ਸਾਰੇ ਲਾਲਚ ਦੇਤੇ, ਇੰਨੇ ਤਸੀਹੇ ਦੇਤੇ, ਲੇਕਿਨ ਸਾਹਿਬਜ਼ਾਦੇ ਨਹੀਂ ਡੋਲੇ। ਤੇ ਉਹ ਕਿਸ ਵਾਸਤੇ ਨਹੀਂ ਡੋਲੇ? ਕਿ ਉਹਨਾਂ ਨੂੰ ਗੁੜ੍ਹਤੀ ਸੀ ਮਾਤਾ ਗੁਜਰ ਕੌਰ ਜੀ ਦੀ। ਤੇ ਮੈਂ ਤਾਂ ਨਵੀਂ ਪੰਜੀਰੀ ਨੂੰ, ਪੰਜਾਬ ਦੇ ਨਵੀਂ ਨੌਜਵਾਨੀ ਨੂੰ ਇਹ ਕਹਿਣਾ ਚਾਹਾਂਗਾ, ਆਪਣੀ ਵਿਰਾਸਤ ਨੂੰ ਪਛਾਣੋ, ਆਪਣਾ ਮੂਲ ਪਛਾਣੋ। ਅਸੀਂ ਕੌਣ ਹਾਂ? ਸਾਡਾ ਦਾਦਾ ਕੌਣ ਹੈ? ਸਾਡਾ ਪਿਓ ਕੌਣ ਹੈ? ਸਾਡਾ ਪਿਓ ਕੌਣ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਸਾਡਾ ਪਿਓ ਹੈ। ਔਰ ਜਿਸ ਦਾ ਪਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਉਹ ਉੱਥੇ ਗਲੀ ਜਾ ਕੇ ਕਿਸੇ ਪੰਡਤ ਕੋਲ ਜਾਈ ਜਾ ਰਿਹਾ ਹੈ, ਕਿਸੇ ਸਾਧ ਕੋਲ ਜਾਈ ਜਾ ਰਿਹਾ ਹੈ, ਕਿਸੇ ਡੇਰੇ ਕੋਲ ਜਾਈ ਜਾ ਰਿਹਾ ਹੈ। ਜਦ ਮੇਰੀ ਅਪਰੋਚ ਪੂਰੇ ਪੁਲਿਸ ਕਮਿਸ਼ਨਰ ਤੱਕ ਹੈ, ਉਹ ਮੈਂ ਛੋਟੇ ਮੋਟੇ ਸਿਪਾਹੀ ਕੋਲ ਜਾ ਜਾ ਕੇ ਉਹਨੂੰ ਮਿੰਨਤਾਂ ਉਹਦੀ ਮੁਥਾਜੀ ਕਰੀ ਜਾ ਰਿਹਾ। ਉਹ ਸਿੱਧਾ ਕਮਿਸ਼ਨਰ ਕੋਲ ਜਾਓ ਨਾ, ਸਾਡਾ ਪਿਓ ਪੁਲਿਸ ਕਮਿਸ਼ਨਰ ਹੈ ਔਰ ਮੈਂ ਸਿਪਾਹੀਆਂ ਕੋਲ ਜਾ ਰਿਹਾ, ਇਹ ਤਾਂ ਫਿਰ ਮੇਰੀ ਹੀ ਗਲਤੀ ਹੈ ਜੀ। ਔਰ ਦੂਸਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਹੈ, "ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ।" ਤੇ ਪਹਿਲੇ ਤੁਸੀਂ ਰਹਿਤ ਹੀ ਚਾਹੋ ਜੀ, ਕੇਸ ਰੱਖੋ, ਦਾੜ੍ਹੀਆਂ ਰੱਖੋ, ਉਸ ਤੋਂ ਬਾਅਦ ਦਸਤਾਰਾਂ ਸਜਾਓ, ਸ਼ਸਤਰ ਰੱਖੋ, ਤਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਸ਼ਨ ਕਰਨ ਜਾਈਏ ਤੇ ਗੁਰੂ ਗੋਬਿੰਦ ਸਾਹਿਬ ਜੀ ਨੂੰ ਲੱਗੇ ਕਿ ਮੈਂ ਚਾਰ ਪੁੱਤਰ ਵਾਰ ਦਿੱਤੇ ਨਾ, ਤੇ ਮੈਨੂੰ ਕੋਈ ਅਫਸੋਸ ਨਹੀਂ ਹੋ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਤੇ ਮੈਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਜਾਵਾਂ ਤੇ ਮੈਨੂੰ ਲੱਗੇ ਕਿ ਮੈਂ ਉਸ ਹਜ਼ਾਰ ਵਿੱਚ ਹੈਗਾ ਕਿ ਨਹੀਂ ਹੈਗਾ, ਜੀਵਤ ਕਈ ਹਜ਼ਾਰ, ਉਸ ਹਜ਼ਾਰ ਵਿੱਚ ਮੇਰੀ ਗਿਣਤੀ ਆਉਂਦੀ ਹੈ ਕਿ ਨਹੀਂ ਆਉਂਦੀ? ਮੈਂ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਨੂੰ ਅੱਛਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ? ਮੈਂ ਅਗਰ ਕੇਸ ਕਤਲ ਕੀਤੇ ਹੋਏ ਨੇ, ਮੈਂ ਦਸਤਾਰ ਵੀ ਨਹੀਂ ਸਜਾਈ ਹੋਈ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਫਿਰ ਥੋੜ੍ਹਾ ਅਫਸੋਸ ਜ਼ਰੂਰ ਕਰ ਰਹੇ ਹੋਣਗੇ ਕਿ ਮੈਂ ਇਹਨਾਂ ਵਾਸਤੇ ਚਾਰ ਪੁੱਤਰ ਵਾਰ ਦਿੱਤੇ, ਜਿਨ੍ਹਾਂ ਵਾਸਤੇ ਮੈਂ ਚਾਰ ਪੁੱਤਰ ਵਾਰ ਦਿੱਤੇ, ਉਹ ਅੱਜ ਆਪ ਹੀ ਦਾੜ੍ਹੀਆਂ ਕਟਾ ਕੇ ਬੈਠੇ ਹਨ, ਦਸਤਾਰਾਂ ਨਹੀਂ ਸਜਾ ਰਹੇ। ਤੇ ਉਹ ਫਿਰ ਜ਼ਰੂਰ ਸਾਨੂੰ ਇਹ ਸੋਚ ਕੇ ਜਾਣਾ ਚਾਹੀਦਾ ਹੈ ਕਿ ਮੇਰੀ ਗਿਣਤੀ, ਉਹ ਜਿਹੜੇ ਉਹਨਾਂ ਨੇ ਕਿਹਾ ਸੀ ਜੀਵਤ ਕਈ ਹਜ਼ਾਰ, ਉਹ ਕਈ ਹਜ਼ਾਰਾਂ 'ਚ ਮੇਰੀ ਗਿਣਤੀ ਤਾਂ ਸਾਡੀ ਕਰੋੜਾਂ 'ਚ ਹੈ। ਉਹਨਾਂ ਨੇ ਕਈ ਹਜ਼ਾਰ, ਉਸ ਕਈ ਹਜ਼ਾਰ ਵਿੱਚ ਮੇਰਾ ਨਾਮ ਆਉਂਦਾ ਕਿ ਨਹੀਂ ਆਉਂਦਾ, ਇਹ ਸਾਨੂੰ ਸਾਡੀ ਨਵੀਂ ਜਵਾਨੀ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਜੀ।
ਸੋ ਦੋਸਤੋ, ਇਹ ਸੀ ਗੱਲਬਾਤ ਇਸ ਇਤਿਹਾਸਿਕ ਵਿਰਾਸਤ ਦੇ ਸਬੰਧ ਦੇ ਵਿੱਚ। ਬਾਬਾ ਜੀ ਹੋਣਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਔਰ ਜੋ ਸੁਨੇਹਾ ਇਹਨਾਂ ਨੇ ਅਖੀਰ ਦੇ ਵਿੱਚ ਦਿੱਤਾ ਕਿ ਸਾਨੂੰ ਸਾਡੀ ਵਿਰਾਸਤ ਤੋਂ ਆ ਜਿਹੜਾ ਕਦੇ ਵੀ ਵਾਂਝੇ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਧਰਤੀ ਤੇ ਆ ਕੇ ਵੱਖਰਾ ਹੀ ਜਿਹੜਾ ਸਕੂਨ ਆ ਉਹ ਪ੍ਰਾਪਤ ਹੁੰਦਾ ਔਰ ਲੂੰ ਕੰਡਾ ਖੜ੍ਹਾ ਹੋ ਜਾਂਦਾ ਕਿ ਜਿਸ ਤਰ੍ਹਾਂ ਦਾ ਜ਼ਬਰ ਉਸ ਸਮੇਂ ਦੇ ਮੁਗਲ ਰਾਜਿਆਂ ਨੇ ਢਾਇਆ ਸਾਡੇ ਸਾਹਿਬਜ਼ਾਦਿਆਂ ਦੇ ਉੱਪਰ, ਮਾਤਾ ਗੁਜਰ ਕੌਰ ਜੀ ਉੱਪਰ, ਤਾਂ ਅੱਜ ਦੇ ਸਮੇਂ ਦੇ ਵਿੱਚ ਬੇਸ਼ੱਕ ਜ਼ਬਰ ਆ ਜਿਹੜਾ ਉਸੇ ਤਰ੍ਹਾਂ ਦਾ ਹੀ ਆ, ਪਰ ਮੁਕਾਬਲਾ ਜਿਹੜਾ ਕਿਤੇ ਨਾ ਕਿਤੇ ਬਹੁਤ ਘੱਟ ਕੀਤਾ ਜਾ ਰਿਹਾ। ਸੋ ਪੰਜਾਬ ਦੀ ਨੌਜਵਾਨੀ ਨੂੰ ਅਸੀਂ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨਾਲ ਜੁੜੋ, ਆਪਣੇ ਇਤਿਹਾਸ ਤੋਂ ਸਿੱਖੋ ਔਰ ਸਾਡੇ ਗੁਰੂ ਸਾਹਿਬਾਨਾਂ ਦੇ ਚਲਾਏ ਹੋਏ ਰਸਤੇ ਨੂੰ ਅੱਗੇ ਵਧਾਉਂਦੇ ਹੋਏ ਇਸ ਜ਼ਬਰ ਦੇ ਖਿਲਾਫ ਲੜੀਏ। ਤੁਸੀਂ ਜੁੜੇ ਰਹੋ ਸੰਘਰਸ਼ The Struggle ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।